ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਲਗਾਤਾਰ ਵਿਰੋਧੀ ਧਿਰਾਂ ਦੇ ਵੱਲੋਂ ਸਰਕਾਰ ਨੂੰ ਮਾਈਨਿੰਗ ਮੁੱਦੇ ਉੱਤੇ ਘੇਰਿਆ ਜਾ ਰਿਹਾ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਤਿੰਨ ਸਾਲ ਤੋਂ ਵੱਧ ਦਾ ਸਮਾਂ ਜਿਹੜਾ ਹੈ ਬੀਤ ਜਾਣ ਦੇ ਬਾਵਜੂਦ ਸੂਬਾ ਸਰਕਾਰ ਦੇ ਕੋਲੋਂ ਮਾਈਨਿੰਗ ਨੂੰ ਲੈ ਕੇ ਪਾਲਿਸੀ ਨਹੀਂ ਬਣਾਈ ਗਈ, ਜਿਸ ਵਜ੍ਹਾ ਦੇ ਨਾਲ ਜਿਹੜੇ ਲੋਕ ਨੇ ਉਹ ਮਹਿੰਗੇ ਭਾਅ ਤੇ ਰੇਤ ਬਜਰੀ ਖਰੀਦਣ ਨੂੰ ਮਜਬੂਰ ਨੇ। ਸੂਬੇ ਦੇ ਵਿੱਚ ਨਾਜਾਇਜ਼ ਮਾਈਨਿੰਗ ਪੂਰੇ ਧੜੱਲੇ ਦੇ ਨਾਲ ਕੀਤੀ ਜਾ ਰਹੀ ਹੈ ਅਤੇ ਅਜਿਹੀ ਇੱਕ ਪੋਸਟ ਜਿਹੜੀ ਹੈ ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਆਪਣੇ ਫੇਸਬੁੱਕ ਪੇਜ ਤੇ ਬੀਤੇ ਦਿਨੀ ਪਾਈ ਗਈ ਸੀ, ਜਿਸ ਵਿੱਚ ਕਿ ਉਹਨਾਂ ਦੇ ਵੱਲੋਂ ਇਹ ਲਿਖਿਆ ਗਿਆ ਸੀ ਕਿ ਵਿਧਾਨ ਸਭਾ ਹਲਕਾ ਪੋਹਾ ਦੇ ਵਿਖੇ ਜਿੱਥੇ ਨਾਜਾਇਜ਼ ਮਾਈਨਿੰਗ ਹੋ ਰਹੀ ਹੈ ਅਤੇ ਇਸ ਸੰਬੰਧੀ ਉਹਨਾਂ ਦੇ ਵੱਲੋਂ ਕੈਬਨਿਟ ਮੰਤਰੀ Lalchand Kataruchak ਨੂੰ ਜਿਹੜਾ ਹੈ ਭ੍ਰਸ਼ਟਾਚਾਰ ਦੇ ਆਰੋਪ ਲਗਾਏ ਸਨ। ਪਰ ਬਿਕਰਮਜੀਤ ਸਿੰਘ ਮਜੀਠੀਆ ਦੀ ਪੋਸਟ ਦਾ ਜਵਾਬ ਦਿੰਦੇ ਹੋਏ ਕੈਬਨਿਟ ਮੰਤਰੀ ਲਾਲਚੰਦ ਜਿਹੜੇ ਕਟਾਰੂਚੱਕ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਖੱਡ ਦੀ ਬੋਲੀ ਜਿਹੜੀ ਹੈ ਦੋ ਹਜ਼ਾਰ ਤੇਈ ਦੇ ਵਿੱਚ ਹੀ ਹੋ ਚੁੱਕੀ ਹੈ ਅਤੇ ਇਸ ਨੂੰ ਸ਼ਾਹਪੁਰ ਗੋਪੀ ਖੱਡ ਕਿਹਾ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਬਿਕਰਮਜੀਤ ਮਜੀਠੀਆ ਵੱਲੋਂ ਜੋ ਪੋਸਟ ਪਾਈ ਗਈ ਹੈ ਉਹ ਬਿਲਕੁਲ ਗਲਤ ਹੈ। ਜੇਕਰ ਉਹਨਾਂ ਦੇ ਵੱਲੋਂ ਦੋ ਦਿਨ ਦੇ ਅੰਦਰ ਅੰਦਰ ਪੋਸਟ ਨੂੰ ਡਿਲੀਟ ਨਾ ਕੀਤਾ ਗਿਆ ਤਾਂ ਫਿਰ ਉਹਨਾਂ ਦੇ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਗੋਪੀ ਤੇ ਗੋਲ ਪੰਚਾਇਤ ਜਿਹੜੀ ਬੇਚਰਾਗਾ, ਜਿਹੜੇ ਦਰਿਆਬੁਰਦ ਪਿੰਡ ਨੇ, ਸੋ ਇਹ ਦਰਿਆਬੁਰਦ ਪਿੰਡ ਦੇ ਅੰਦਰ ਮੈਂ ਸਾਹਪੁਰ ਗੋਪੀ ਜਿਹੜੀ ਸਾਈਡ ਆ ਮਾਈਨਿੰਗ ਦੀ, ਮੈਂ ਉੱਥੇ ਖੜਾ। ਸੋ ਦੋ ਦਿਨ ਪਹਿਲੋਂ ਪੰਜਾਬ ਦੇ ਅੰਦਰ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਆਪਣੇ ਜਿਹੜਾ ਉਹ ਫੇਸਬੁੱਕ ਤੋਂ ਅਕਾਊਂਟ ਤੋਂ ਉਹਨੇ ਇੱਕ ਪੋਸਟ ਸ਼ੇਅਰ ਕੀਤੀ ਆ, ਜਿਹਦੇ ਵਿੱਚ ਇਹ ਜ਼ਿਕਰ ਕੀਤਾ ਕਿ ਜਿਹੜੀ ਮਾਈਨਿੰਗ ਆ ਉਹ ਹੋ ਰਹੀ ਆ, ਟਿੱਪਰ ਜਾ ਰਹੇ ਨੇ, ਟਰਾਲੀਆਂ ਜਾ ਰਹੀਆਂ ਨੇ, ਤੇ ਨਾਲ ਬਿਕਰਮਜੀਤ ਸਿੰਘ ਮਜੀਠੀਏ ਨੇ ਚੇਚੇ ਤੌਰ ਤੇ ਮੇਰਾ ਨਾਂ ਲਿਖ ਕੇ ਕਿ ਇਹ ਜਿਹੜੀ ਇਨਲੀਗਲ ਮਾਈਨਿੰਗ ਆ ਇਹ ਮੰਤਰੀ Lalchand Kataruchak ਕਰਾ ਰਿਹਾ। ਮੋਟੇ ਤੌਰ ਤੇ ਉਹਨੇ ਇਹ ਇਲਜ਼ਾਮ ਲਾਇਆ, ਉਹਨੇ ਇਹ ਕੋਸ਼ਿਸ਼ ਕੀਤੀ ਆ ਕਿ ਇਹ ਜਿਹੜੀ ਭੋਆ ਹਲਕਾ, ਵਿਧਾਨ ਸਭਾ ਹਲਕਾ ਭੋਆ, ਤੇ ਇਹਦੇ ਅੰਦਰ ਜਿਹੜੀ ਇਹ ਸਾਹਪੁਰ ਗੋਪੀ ਦੇ ਵਿੱਚ ਮਾਈਨਿੰਗ ਹੋ ਰਹੀ ਆ ਇਹ ਇਨਲੀਗਲ ਆ ਔਰ ਇਹ Lalchand Kataruchak ਜਿਹੜਾ ਮੰਤਰੀ ਪੰਜਾਬ ਦਾ ਉਹ ਕਰਵਾ ਰਿਹਾ। ਪਹਿਲੀ ਗੱਲ। ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਵੈਸੇ ਬਿਕਰਮਜੀਤ ਸਿੰਘ ਮਜੀਠੀਏ ਨੂੰ ਉਹਦੀ ਗੱਲ ਦਾ ਜਵਾਬ ਦੇਣ ਨੂੰ ਚਿੱਤ ਤੇ ਨਹੀਂ ਕਰਦਾ, ਕਿਉਂਕਿ ਹਲਕਾ ਤੇ ਦਿਮਾਗੀ ਤੌਰ ਤੇ ਬੌਣਾ ਇਨਸਾਨ ਹੈ, ਜਿਹਨੂੰ ਸਿਆਸਤ ਦਾ ਊੜਾ ਐੜਾ ਵੀ ਮੈਂ ਸਮਝਦਾ ਸਮਝ ਨਹੀਂ, ਤੇ ਇਸ ਕਿਸਮ ਦਾ ਇਹ ਸਿਆਸੀ ਵਿਵਹਾਰ ਕਰਦੇ ਆ ਜਿੱਦਾਂ ਗਲੀਆਂ ਦੇ ਮਸਟੰਡੇ ਕਰਦੇ ਆ। ਸੋ ਵੈਸੇ ਤਾਂ ਮੈਂ ਜਵਾਬ ਨਹੀਂ ਸੀ ਦੇਣਾ ਚਾਹੁੰਦਾ, ਪਰ ਕਿਉਂਕਿ ਉਹਨੇ ਮੇਰਾ ਨਾਂ ਲਿਆ ਆਪਣੀ ਪੋਸਟ ਦੇ ਉੱਤੇ ਸਪੈਸ਼ਲ ਲਿਖ ਕੇ, ਸੋ ਮੈਂ ਪਹਿਲੀ ਗੱਲ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਸਾਹਪੁਰ ਗੋਪੀ ਤੇ ਗੋਲ ਜਿਹੜੀ ਮਾਈਨਿੰਗ ਸਾਈਡ ਹੈ, ਇਹ ਮਤਲਬ ਲੀਗਲ ਤੌਰ ਤੇ ਇਹਦੀ ਬੋਲੀ ਹੋਈ ਹੈ ਦੋ ਹਜ਼ਾਰ ਤੇਈ ਚ ਅਪ੍ਰੈਲ ਦੇ ਅੰਦਰ, ਜਿਹੜੀ ਜਿਹਦੇ ਕਾਗਜ਼ ਦਾ ਡਾਕੂਮੈਂਟ ਮੇਰੇ ਹੱਥ 'ਚ ਹੈ। ਮੈਂ ਸਿਰਫ ਇਹੀ ਸਾਬਤ ਕਰਨਾ ਚਾਹੁੰਦਾ ਵੀ ਪਹਿਲੀ ਗੱਲ ਕਿ ਇਹ ਬੋਲੀ ਛਿਆਲੀ ਜਿਹੜੇ ਬਿਡਰ ਨੇ ਛਿਆਲੀ ਜਿਹੜੇ ਠੇਕੇਦਾਰ ਸਨ, ਉਹਨਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਔਰ ਤੁਸੀਂ ਥੱਲੇ ਦੇਖ ਰਹੇ ਹੋ ਕਿ ਇਹਦੇ ਅੰਦਰ ਟਾਪ ਦੇ ਅਫਸਰ ਜਿਹੜੇ ਮਾਈਨਿੰਗ ਵਿਭਾਗ ਦੇ, ਡਰੇਨੇਜ ਵਿਭਾਗ ਦੇ ਔਰ ਜਿਨ੍ਹਾਂ ਦੀਆਂ ਸਬ ਡਿਵੀਜ਼ਨਲ ਪੱਧਰ ਤੇ ਡਿਊਟੀਆਂ ਲੱਗੀਆਂ ਨੇ, ਸਭ ਦੇ ਸਾਈਨ ਨੇ। ਔਰ ਇਹ ਬੋਲੀ ਜਿਹੜੀ ਆ ਉਹ ਐਮ ਬੀ ਡੀ ਜਿਹੜੀ ਕੰਪਨੀ ਆ ਉਹਨੇ ਲਈ ਆ ਤੇ ਉਹ ਮਾਈਨਿੰਗ ਇੱਥੇ ਕਰਦੇ ਆ, ਨੰਬਰ ਇੱਕ ਤੇ ਆ। ਸੈਕੰਡ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮਜੀਠੀਆ, ਜਿਹਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ, ਪੰਜਾਬ ਦੇ ਵਿੱਚ ਨਸ਼ਾ ਕੌਣ ਲੈ ਕੇ ਆਇਆ, ਪੰਜਾਬ ਦੇ ਵਿੱਚ ਚਿੱਟਾ ਘਰ ਘਰ ਕਿਹਨੇ ਪਹੁੰਚਾਇਆ, ਇਹ ਸਾਰਾ ਪੰਜਾਬ ਜਾਣਦਾ। ਔਰ ਤੁਸ ਤੁਹਾਡੇ ਖਿਲਾਫ ਕੇਸ ਵੀ ਬਣੇ ਆ, ਤੁਸੀਂ ਅੱਜ ਵੀ ਉਹਨਾਂ ਕੇਸਾਂ ਨੂੰ ਭੁਗਤ ਰਹੇ ਹੋ। ਕਦੀ ਤੁਸੀਂ ਡਰੱਗਸ ਦੇ ਮਾਮਲੇ 'ਚ ਸਿੱਟ ਦੇ ਅੱਗੇ ਪੇਸ਼ ਹੁੰਦੇ ਹੋ, ਕਦੀ ਤੁਸੀਂ ਡਰੱਗਸ ਦੇ ਮਾਮਲੇ ਦੇ ਵਿੱਚ ਤਰੀਕਾਂ ਭੁਗਤਦੇ ਹੋ ਤੇ ਤੁਸੀਂ ਮਹੀਨਿਆਂ ਬੱਧੀ ਜੇਲ੍ਹ ਵੀ ਕੱਟ ਕੇ ਆਏ ਹੋ ਡਰੱਗਸ ਦੇ ਮਾਮਲੇ 'ਚ। ਇਹ ਜਿਹੜਾ ਪ੍ਰੋਸੈਸ ਸਾਰੇ ਪੰਜਾਬ ਦੇ ਲੋਕਾਂ ਨੇ ਦੇਖਿਆ। ਸੋ ਤੁਸੀਂ ਪੰਜਾਬ ਦੀ ਤਬਾਹੀ ਲਈ ਜ਼ਿੰਮੇਵਾਰ ਹੋ। ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਤਬਾਹੀ ਲਈ ਤੁਸੀਂ ਤੁਸੀਂ ਜ਼ਿੰਮੇਵਾਰ ਹੋ। ਸੋ ਉਸ ਜ਼ਿੰਮੇਵਾਰੀ ਤੋਂ ਤੁਸੀਂ ਲੋਕਾਂ ਦਾ ਧਿਆਨ ਲਾਂਭੇ ਲਿਜਾਣ ਦੇ ਲਈ, ਕਿਉਂਕਿ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ, ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਡਰੱਗਸ ਦੇ ਖਿਲਾਫ ਹੱਲਾ ਬੋਲਿਆ, ਜਿਹੜਾ ਉਹਨਾਂ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਤੁਸੀਂ ਉਹਨੂੰ ਲੀਹੋਂ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਮੈਂ Bikram Majithia ਜੀ ਤੁਹਾਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਜਿਹੜੀ ਪੋਸਟ ਕੀਤੀ ਆ, ਪੋਸਟ ਤੇ ਮੇਰਾ ਨਾਂ ਤੁਸੀਂ ਸਪੈਸ਼ਲ ਲਿਖਿਆ, ਇਹਨੂੰ ਹਟਾ ਲਓ ਦੋ ਦਿਨ ਦੇ ਵਿੱਚ ਵਿੱਚ, ਅਦਰਵਾਈਜ਼ ਮੈਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ, ਕਿਉਂਕਿ ਮੈਂ ਇਸ ਇਲਾਕੇ ਦਾ ਜੰਮਪਲ ਹਾਂ, ਇਸ ਇਲਾਕੇ ਦੀ ਮਿੱਟੀ ਦੇ ਵਿੱਚੋਂ ਅਸੀਂ ਨਿਕਲੇ ਲੋਕ ਹਾਂ ਤੇ ਮਾਈਨਿੰਗ ਤੁਸੀਂ ਪੰਜਾਬ 'ਚ ਕਰਾਉਂਦੇ ਰਹੇ ਹੋ, ਡਰੱਗਸ ਦਾ ਕਾਰੋਬਾਰ ਤੁਹਾਡੀ ਸਰਕਾਰਾਂ ਵੇਲੇ ਪੰਜਾਬ ਚੱਲਦਾ ਰਿਹਾ ਤੇ ਇਸ ਇਲਾਕੇ ਦੇ ਅੰਦਰ ਜਿਹੜਾ ਡਰੱਗਸ ਦਾ ਮੇਨ ਸਰਗਨਾ, ਜਿਹੜਾ ਸਾਬਕਾ ਐਮਐਲਏ, ਤੁਹਾਡੀਆਂ ਉਹਨਾਂ ਨਾਲ ਸਾਂਝਾਂ ਨੇ ਔਰ ਤੁਹਾਡੀਆਂ ਟਰਨਲ ਉਹਨਾਂ ਨਾਲ ਸਾਂਝਾਂ ਨੇ। ਉਹਨਾਂ ਸਾਂਝਾਂ ਦੇ ਵਿੱਚ ਤੁਸੀਂ ਤੈਅ ਕਰਦੇ ਹੋ ਕਿ ਅੱਜ ਪੰਜਾਬ ਦੇ ਅੰਦਰ ਮੈਂ ਕਿਹੜਾ ਮੁੱਦਾ ਚੁੱਕਣਾ। ਸੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਤੁਸੀਂ ਸਿਆਸਤਦਾਨ ਨਹੀਂ ਹੋ, ਤੁਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨੇੜੇ ਰਹੇ ਹੋ, ਤੁਹਾਡੇ 'ਚ ਮਾੜਾ ਮੋਟਾ ਵੀ ਪਰਛਾਵਾਂ ਜਿਹੜਾ ਉਹਨਾਂ ਦੀ ਸਿਆਸੀ ਜੀਵਨੀ ਦਾ ਨਹੀਂ, ਤੁਸੀਂ ਤਾਂ ਮਾਫੀਆ ਮਾਫੀਆ ਚਲਾਉਣ ਵਾਲੇ ਸਰਕਾਰਾਂ 'ਚ ਕੰਮ ਕੀਤਾ। ਸੋ ਮੇਰੀ ਤੁਹਾਨੂੰ ਚੇਤਾਵਨੀ ਹੈ ਕਿ ਤੁਸੀਂ ਮੇਰੇ ਨਾਂ ਦੀ ਜਿਹੜੀ ਪੋਸਟ ਕੀਤੀ ਹੈ, ਇਹਨੂੰ ਪੋਸਟ ਨੂੰ ਹਟਾਓ, ਅਦਰਵਾਈਜ਼ ਤੁਹਾਡੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਕਰੂੰਗਾ। ਔਰ ਤੁਹਾਨੂੰ ਵੈਸੇ ਵੀ ਪੰਜਾਬ ਦੇ ਲੋਕ ਜਾਣਦੇ ਆ, ਤੁਹਾਡੇ ਕੰਮਾਂ ਨੂੰ ਜਾਣਦੇ ਆ, ਤੁਹਾਡੀ ਸਰਕਾਰਾਂ ਦਾ ਟਨਿਓਰ ਵੀ ਲੋਕੀ ਜਾਣਦੇ ਆ। ਔਰ ਅਸੀਂ ਇਸ ਮਿੱਟੀ ਤੇ ਇਸ ਧਰਤੀ ਦੇ ਜੰਮਪਲ ਆ, ਅਸੀਂ ਡਟ ਕੇ ਮਾਈਨਿੰਗ ਦੇ ਖਿਲਾਫ ਪਹਿਲੋਂ ਵੀ ਸੀਗੇ, ਅੱਜ ਵੀ ਆ ਤੇ ਭਵਿੱਖ 'ਚ ਵੀ ਰਵਾਂਗੇ। ਸਾਡਾ ਪਰਪਸ ਪੰਜਾਬ ਨੂੰ ਲੀਹ ਤੇ ਲਿਆਉਣਾ, ਪੰਜਾਬ ਦੇ ਲੋਕਾਂ ਦੇ ਜਿਹੜੇ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਕੰਮ ਕਰਨਾ। ਸੋ ਮਾਨ ਸਾਹਿਬ ਲਗਾਤਾਰ ਉਹ 'ਚ ਲੱਗੇ ਆ। ਸੋ ਮੇਰੀ ਇਹ ਤੁਹਾਨੂੰ ਹੰਬਲ ਅਪੀਲ ਆ ਕਿ ਤੁਸੀਂ ਇੰਨਾ ਬੌਣਾਪਨ ਨਾ ਦੱਸੋ। ਵੋਟਾਂ ਲੈਣੀਆਂ ਪੰਜਾਬ ਦੇ ਲੋਕ, ਹੋਰ ਕੰਮ ਕਰੋ। ਇਹਨਾਂ ਗੱਲਾਂ ਦੇ ਉੱਤੇ ਵੋਟਾਂ ਨਹੀਂ ਮਿਲਦੀਆਂ। ਨਾ ਤੁਸੀਂ ਪੰਜਾਬ ਦੇ ਅੱਖਾਂ 'ਚ ਘੱਟਾ ਪਾ ਸਕਦੇ ਹੋ, ਨਾ ਤੁਸੀਂ ਭੋਏ ਦੇ ਲੋਕਾਂ ਨੂੰ, ਮਾਝੇ ਦੇ ਲੋਕਾਂ ਨੂੰ ਮੂਰਖ ਬਣਾ ਸਕਦੇ ਹੋ। ਤੁਹਾਡਾ ਚੱਪਾ ਚੱਪਾ, ਤੁਹਾਡੀਆਂ ਰਗਾਂ ਲੋਕ ਜਾਣਦੇ ਆ। ਸੋ ਮੈਂ ਤੁਹਾਨੂੰ ਜ਼ਰੂਰ ਇਹ ਗੱਲ ਗੱਲ ਕਵਾਂਗਾ ਕਿ ਜੇ ਮਾੜੀ ਮੋਟੀ ਵੀ ਤੁਹਾਨੂੰ ਸਿਆਸਤ ਦੀ ਹਯਾ ਹੈਗੀ ਆ, ਮਾੜੀ ਮੋਟੀ ਵੀ ਸਿਆਸਤ ਦੀ ਤੁਹਾਨੂੰ ਜਿਹੜੀ ਉਹ ਕੋਈ ਪ੍ਰੋਟੋਕਾਲ ਹੈਗਾ, ਤਾਂ ਇਸ ਕਿਸਮ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੇ ਗਿਰੇਬਾਨ 'ਚ ਝਾਕੋ ਔਰ ਇਸ ਪੋਸਟ ਨੂੰ ਡਿਲੀਟ ਕਰੋ। ਅਦਰਵਾਈਜ਼ ਮੈਂ ਤੁਹਾਡੇ ਖਿਲਾਫ ਕਾਨੂੰਨੀ।